ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਹਾਂ ਦੇਖੋ ਜੀ, ਆਪਣੇ ਤਾਂ ਅੱਜ ਫੇਰ ਮੀਂਹ ਆ ਗਿਆ ਉਹੀ ਟਾਈਮ ਤੇ। ਉਹ ਬਾਸੜ ਹਾਲੇ ਆਪਾਂ ਟੋਕਾ ਪਹਿਲਾਂ ਕਰਤਾ ਸੀ ਬੱਦਲ ਦੇਖ ਕੇ, ਉਹ ਤੱਕ ਵਗ ਜਾਂਦੇ ਦਾਣੇ ਦੱਪੇ ਤੱਕ। ਔਖਾ ਹੋ ਜਾਂਦਾ। ਮੀਂਹ ਪਾ ਦੇ ਰੱਬ, ਜਿੱਥੇ ਲੋੜ ਆ ਉੱਥੇ ਪਾ ਦੇ। ਇੰਨਾ ਵੀ ਊਂ ਤਾਂ ਠੰਡ ਹੋ ਗਈ ਵੈਸੇ ਠੀਕ ਆ, ਪਰ ਔਖਾ ਹੋ ਜਾਂਦਾ ਗਾ। ਪਸ਼ੂਆਂ ਦਾ ਸਾਂਭ ਸੰਭਾਈ ਦਾ ਔਖਾ ਹੋ ਜਾਂਦਾ ਬਹੁਤ ਜ਼ਿਆਦਾ। ਕੱਖ ਪਾਉਣੇ ਆਪਾਂ ਧਾਰਾਂ ਚੋਣ ਲੱਗਦੇ ਸੀਗੇ। ਗੱਲ ਕਰ ਲਾਈਟ ਆ ਗਈ ਤੇ ਉਹ ਗਰਮੀ ਸੀ ਉਹ ਹਾਂ, ਗਰਮੀ ਤੋਂ ਤਾਂ ਲੋਕਾਂ ਨੂੰ, ਕਿਸਾਨਾਂ ਨੂੰ ਰਾਹਤ ਮਿਲੀ। ਤੇ ਦੇਖੋ ਆਏ ਨਾ ਉਹ ਤੂੜੀ ਚੱਕੀ ਜਾਵੇ ਫਿਰ ਸੌਖਾ ਹੋ ਜੇ, ਉਹ ਤੱਕ ਪਾਣੀ ਵਗ ਜਾਂਦਾ। ਬਾਰੀ ਉਹ ਟੋਕੇ ਵਾਲੀ ਮਸ਼ੀਨ ਤੇ ਤਾਂ ਨਹੀਂ ਪਾਣੀ ਪੈਂਦਾ ਮੋਟਰ ਤੇ? ਨਹੀਂ, ਬੋਰੀ ਦੇ ਦਿੰਦੇ ਆ। ਚਲੋ ਜੀ ਠੀਕ ਹੈ, ਮੈਂ ਵੀ ਕੱਖ ਪਵਾਉਣੀ ਆ, ਧਾਰਾਂ ਚੋਣੀ ਆ। ਮੈਂ ਕਿਹਾ ਆਪਾਂ ਦਿਖਾ ਦਈਏ। ਕੱਲ ਵਿੱਚ ਵੀਰਾਂ ਨੇ ਕਮੈਂਟ ਕੀਤਾ ਸੀ ਸਾਡੇ ਕੰਨੀ ਭੇਜ ਦਿਓ ਮੀਂਹ, ਵੀਰੇ ਲੈ ਜਾਓ, ਹਾੜੇ ਲੈ ਜਾਓ। ਸਾਡੇ ਤਾਂ ਬੁਰਾ ਹਾਲ ਹੋ ਜਾਂਦਾ ਪਸ਼ੂਆਂ ਦਾ, ਕੱਚੇ ਥਾਵੇਂ ਔਖਾ ਹੋ ਜਾਂਦਾ, ਗਾਰਾ ਹੋ ਜਾਂਦਾ, ਇਹ ਸੁੱਕਦਾ ਹੀ ਨਹੀਂ ਹੈਗਾ। ਆਪਣੇ ਦੇਖੋ ਹਵਾ ਪੂਰੀ ਤੇਜ਼, ਐਵੇਂ ਕੱਲ ਆਇਆ ਸੀਗਾ ਉਸ ਟਾਈਮ ਤੇ ਅੱਜ ਬੱਦਲ ਆ ਗਿਆ ਸੀ ਤੜਕੇ 4 ਵਜੇ ਤੇ ਪੈਣ ਹੋਣ ਲੱਗਿਆ ਹੈਗਾ। ਹਵਾ ਦਾ ਨਾ ਜੇ ਤਾਂ ਸਿੱਧਾ ਪੈ ਜੇ ਫਿਰ ਤਾਂ ਠੀਕ ਹੈ, ਜਿਹੜਾ ਹਵਾ ਨਾਲ ਬਾਸੜ ਹੋ ਤੱਕ ਜਾਂਦੀ ਹੈ ਜਾਂ ਔਖਾ ਹੋ ਜਾਂਦਾ, ਸਾਰੇ ਕੱਖ ਭਿੱਜ ਜਾਂਦੇ ਨੇਗੇ। ਚਲੋ ਜੀ ਠੀਕ ਹੈ। ਕੋਈ ਰੜਕਾਂ ਹੀ ਕੱਢਤੀਆਂ ਰੱਬ ਨੇ ਤਾਂ ਅੱਜ ਮੀਂਹ ਦੀਆਂ। ਵੇਖੋ ਬਹੁਤ ਜ਼ਿਆਦਾ ਇੱਧਰ ਕਿੰਨਾ ਮੀਂਹ ਪਈ ਜਾਂਦਾ ਹੈ, ਵੇਖੋ ਬੁਰਾ ਹਾਲ ਕਰ ਰੱਖਿਆ। ਜਿਹੜੇ ਵੀਰ ਕਹਿੰਦੇ ਸੀ ਸਾਨੂੰ ਦੇ ਦਿਓ ਮੀਂਹ, ਲੈ ਜਾਓ ਵੀਰੇ, ਬਹੁਤ ਮੀਂਹ ਆ ਗਿਆ ਸਾਡੇ ਤਾਂ ਬਹੁਤ ਹੋ ਗਿਆ, ਤੁਸੀਂ ਲੈ ਜਾਓ। ਆਹ ਦੇਖੋ ਪਸ਼ੂਆਂ ਦਾ ਨਾ ਐ ਹੋ ਜਾਂਦਾ ਹੈ। ਦੇਖੋ ਕੱਚਾ ਥਾਂ ਰੱਖਣ ਨੂੰ ਵੀ ਜੀ ਕਰਦਾ ਹੈ, ਪਰ ਕੀ ਹੈ ਮੀਂਹ ਕਣੀ ਚ ਐ ਪ੍ਰੋਬਲਮ ਆਉਂਦੀ ਹੈ। ਕਿਵੇਂ ਜਾਂਦਾ ਪਾਣੀ ਅੱਜ ਤਾਂ ਕੱਲ੍ਹ ਨਾਲੋਂ ਵੀ ਜ਼ਿਆਦੇ ਆ ਹਨਾ। ਜਾ ਆਈ ਮੈਂ ਦੇਖ ਲਿਆ। ਦੇਖੋ ਜੀ ਤੁਹਾਡੇ ਕਿੱਥੇ ਕਿੱਥੇ ਆ ਮੀਂਹ ਦੱਸਿਓ ਜ਼ਰੂਰ।